ਫਿਲੋਰ ਸ਼ਹਿਰ ਵਿੱਚ ਨਿਹੰਗ ਜਥੇਬੰਦੀਆਂ ਅੱਜ ਫਿਰ ਹੋਈਆਂ ਐਕਟਿਵ, ਦਿੱਤੇ ਵੱਖ-ਵੱਖ ਅਦਾਰਿਆਂ ਨੂੰ ਮੰਗ ਪੱਤਰ। ਜੇ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਇੱਕ ਪ੍ਰਵਾਸੀ ਨੇ ਹੈਵਾਨੀਅਤ ਦੀ ਹੱਦ ਪਾਰ ਕਰਕੇ ਇੱਕ ਪੰਜ ਸਾਲਾਂ ਬੱਚੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਫਿਲੋਰ ਸ਼ਹਿਰ ਵਿੱਚ ਨਿਹੰਗ ਜਥੇਬੰਦੀਆਂ ਨੇ ਅੱਜ ਫਿਰ ਫਿਲੌਰ ਦੇ ਐਸ ਡੀ ਐਮ ਸਾਹਿਬ ਅਤੇ ਨਗਰ ਕੌਂਸਲ ਦੇ ਕਾਰਜਸਾਧਕ ਅਫਸਰ ਸ੍ਰੀ ਸੁਨੀਲ ਕੁਮਾਰ ਜੀ ਨੂੰ ਇੱਕ ਮੰਗ ਪੱਤਰ ਦਿੱਤਾ, ਜਿਸ ਵਿੱਚ ਉਹਨਾਂ ਨੇ ਮੰਗ ਕੀਤੀ ਕਿ ਫਿਲੌਰ ਇਲਾਕੇ ਵਿੱਚ ਜਿੰਨੇ ਵੀ ਪ੍ਰਵਾਸੀ ਕੰਮ ਕਰਦੇ ਹਨ, ਉਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਕਰਵਾਈ ਜਾਵੇ। ਜਿਨ੍ਹਾਂ ਕੋਲ ਕੋਈ ਵੀ I D proof ਨਹੀਂ ਹੈ ਜਾਂ ਇੱਕ ਤੋਂ ਵੱਧ I D proof ਹਨ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਤਾਂ ਜੋ ਪ੍ਰਵਾਸੀਆਂ ਵੱਲੋਂ ਘਿਨਾਉਣੀਆਂ ਘਟਨਾਵਾਂ ਕੀਤੀਆਂ ਜਾ ਰਹੀਆਂ ਹਨ, ਉਹਨਾਂ ਤੇ ਨੱਥ ਪਾਈ ਜਾ ਸਕੇ। ਅਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਬੇਨਤੀ ਕੀਤੀ ਹੈ ਕਿ ਹਿਮਾਚਲ ਸਰਕਾਰ ਵਾਂਗੂ ਇੱਕ ਕਾਨੂੰਨ ਬਣਾਇਆ ਜਾਵੇ ਕਿ ਪੰਜਾਬ ਵਿੱਚ ਕੋਈ ਵੀ ਬਾਹਰਲਾ ਬੰਦਾ ਜ਼ਮੀਨ ਨਾ ਖਰੀਦ ਸਕੇ ਅਤੇ ਨਾ ਹੀ ਕੋਈ ਆਪਣਾ I D proof ਬਣਾ ਸਕੇ। ਜੇਕਰ ਕੋਈ ਪ੍ਰਵਾਸੀ ਕੰਮ ਕਰਨ ਲਈ ਪੰਜਾਬ ਵਿੱਚ ਆਉਂਦਾ ਹੈ ਅਤੇ ਆਪਣੀ ਮਿਹਨਤ ਮਜ਼ਦੂਰੀ ਕਰਕੇ ਵਾਪਸ ਆਪਣੇ ਦੇਸ਼ ਚਲਿਆ ਜਾਵੇ। ਹੁਣ ਦੇਖਣਾ ਇਹ ਹੋਇਆ ਕਿ ਪੰਜਾਬ ਸਰਕਾਰ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਉਂਦੀ ਹੈ ਜਾਂ ਨਹੀਂ, ਪ੍ਰਸ਼ਾਸਨ ਪ੍ਰਵਾਸ- ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਕਰਦਾ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਬਾਬਾ ਜੀ, ਤੁਸੀਂ ਅੱਜ ਐਸਡੀਐਮ ਆਫਿਸ ਆਏ ਹੈਗੇ ਆ, ਤੁਸੀਂ ਮੰਗ ਪੱਤਰ ਦਿੱਤਾ ਹੈਗਾ ਪ੍ਰਵਾਸੀਆਂ ਦੀ ਵੈਰੀਫਿਕੇਸ਼ਨ ਵਾਸਤੇ। ਅਹ ਹੋਰ ਕਿਹੜੀ ਤੁਹਾਡੀ ਕਿਹੜੀ ਕਿਹੜੀਆਂ ਮੰਗਾਂ ਹੈਗੀਆਂ ਤੇ ਕੀ ਤੁਹਾਨੂੰ ਆਸ਼ਵਾਸਨ ਦਵਾਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਥੇਦਾਰ ਗੁਰਬਾਜ ਸਿੰਘ, ਜਥੇਦਾਰ ਕਰਨੈਲ ਸਿੰਘ ਤੇ ਜ਼ਿਲ੍ਹਾ ਜਥੇਦਾਰ ਬਾਬਾ ਹਿੰਮਤ ਸਿੰਘ ਜੀ ਨਾਲ ਐਸਡੀਐਮ ਦਫ਼ਤਰ ਮੰਗ ਪੱਤਰ ਦੇਣ ਆਏ ਸੀ। ਸਾਡੀਆਂ ਮੰਗਾਂ ਇਹੀ ਆ ਕਿ ਬਸ ਜਿਹੜੇ ਪ੍ਰਵਾਸੀ ਨੇ ਇਹਨਾਂ ਨੂੰ ਪੰਜਾਬ ਵਿੱਚੋਂ ਬਾਹਰ ਭੇਜਿਆ ਜਾਵੇ, ਕਿਉਂਕਿ ਪੰਜਾਬੀਆਂ ਨੂੰ ਜਦ ਅਧਿਕਾਰ ਨਹੀਂ ਹੈਗਾ ਬਾਹਰ ਜਾ ਕੇ ਜਗ੍ਹਾ ਲੈਣ ਦਾ, ਤਾਂ ਇਹਨਾਂ ਨੂੰ ਕਿਸ ਬੇਸ ਤੇ ਅਧਿਕਾਰ ਅਧਿਕਾਰ ਦਿੱਤਾ ਜਾਂਦਾ? ਕਾਨੂੰਨ ਤਾਂ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਨਾ।
ਜੀ।
ਫੇਰ ਕਹਿ ਦਿੰਦੇ ਸਾਰਿਆਂ ਲਈ ਕਾਨੂੰਨ ਇੱਕ ਆ।
ਨਹੀਂ, ਇੱਕ ਬਾਬਾ ਹੋਰ ਵੀ ਗੱਲ ਹੈਗੀ ਆ, ਜੇ ਜੇ ਪ੍ਰਵਾਸੀ ਇੱਥੇ ਆਣ ਕੇ ਕੰਮ ਕਰਦੇ ਆ ਤੇ ਆਪਣੇ ਪੰਜਾਬੀ ਵੀ ਅਹ, ਜਾ ਕੇ ਬਿਹਾਰ, ਯੂਪੀ ਵਿੱਚ ਇਹਨਾਂ ਦੇ ਵੱਡੇ ਵੱਡੇ ਆਪਣੇ ਅਹ, ਖੋਲੇ ਹੈਗੇ ਆ, ਵਪਾਰ ਖੋਲੇ ਹੈਗੇ ਆ, ਉਹਨਾਂ ਨੂੰ ਵੀ ਦਿੱਕਤ ਆਏਗੀ।
ਹਾਂਜੀ। ਸੱਤ ਵਚਨ। ਹੁਣ ਜਿੱਦਾਂ ਪ੍ਰਵਾ- ਪ- ਆਪਣੇ ਪੰਜਾਬੀ ਦਾ ਕੈਨੇਡਾ, ਅਮਰੀਕਾ ਵੀ ਗਏ ਕੰਮ ਕਰਨ, ਹਨਾ, ਉਹਨਾਂ ਨੂੰ ਵੀ ਵਾਪਸ ਪ੍ਰਵਾਸੀ ਕਹਿ ਕੇ ਵਾਪਸ ਭੇਜਿਆ ਜਾਂਦਾ ਨਾ।
ਜੀ। ਜੀ।
ਇੱਧਰ ਜਦੋਂ ਆਉਂਦੇ ਸਾਂਭਦੇ ਆ ਤੇ ਕੋਈ ਗੱਲ ਨਹੀਂ, ਸਾਡੇ ਜਿਹੜੇ ਪੰਜਾਬੀ ਯੂਪੀ ਬਿਹਾਰ 'ਚ ਕੰਮ ਕਰਦੇ ਆ, ਇੱਧਰ ਆ ਕੇ ਕੰਮ ਕਰਨ, ਅਸੀਂ ਸਾਂਭਾਂਗੇ।
ਹੂੰ ਹੂੰ
ਜੇ ਕੋਈ ਦਿੱਕਤ ਪਰੇਸ਼ਾਨੀ ਆਊਗੀ ਤਾਂ ਅਸੀਂ ਬੈਠੇ ਆ। ਦਸ਼ਮੇਸ਼ ਤਰਨਾ ਦਲ ਉਹਨਾਂ ਦੇ ਨਾਲ ਆ।
ਠੀਕ ਆ। ਤੇ ਤੁਸੀਂ ਸਰਕਾਰ ਨੂੰ ਨਹੀਂ ਅਪੀਲ ਕਰ ਸਕਦੇ ਵੀ ਕੋਈ ਇਦਾਂ ਦਾ ਕਾਨੂੰਨ ਬਣਾਇਆ ਜਾਵੇ ਜਿਨ੍ਹਾਂ ਦਾ ਇੱਥੇ ਜ਼ਮੀਨ ਹੀ ਨਾ ਖਰੀਦ ਹੋਵੇ ਜਾਂ ਇਹਨਾਂ ਦਾ ਕੋਈ ਅਹ, ਕੋਈ ਆਪਣਾ ਇੱਥੇ ਆਈਡੀ ਪ੍ਰੂਫ ਹੀ ਨਾ ਬਣਾ ਸਕਣ, ਇਦਾਂ ਦਾ ਕੰਮ ਕਰਨ ਵਾਪਸ ਚੱਲਣ, ਇਦਾਂ ਦਾ ਤੁਸੀਂ ਸ- ਸਰਕਾਰ ਨੂੰ ਕੋਈ ਚੀਜ਼ ਅਹ, ਕਰੋ ਤੁਸੀਂ ਬੇਨਤੀ।
ਵਾਹਿਗੁਰੂ ਜੀ, ਅਸਲ ਦੇ ਵਿੱਚ ਤੁਹਾਨੂੰ ਪਤਾ ਸਟੈਪ ਬਾਏ ਸਟੈਪ ਸਭ ਕੁਝ ਹੁੰਦਾ ਹਨਾ।
ਜੀ।
ਹੁਣ ਆਪਾਂ ਆ ਜੋ ਜਾਰੀ ਕੀਤਾ ਮੰਗ ਪੱਤਰ, ਇਹਦੇ ਉੱਤੇ ਜੇ ਪ੍ਰਸ਼ਾਸਨ ਕਾਰਵਾਈ ਕਰੇਗਾ ਤਾਂ ਠੀਕ ਹੈ।
ਜੀ। ਜੀ।
ਬ- ਅੱਜ ਵੈ ਕਿਸੇ ਅੱਜ ਆਪਣਾ ਤਹਿਸੀਲਦਾਰ ਪ੍ਰਭਜੋਤ ਸਿੰਘ ਜੀ ਨੇ ਆਪਣਾ ਜੋ ਮ- ਸਤਿਕਾਰ ਨਾਲ ਮੰਗ ਪੱਤਰ ਐਕਸੈਪਟ ਕੀਤਾ ਹਨਾ?
ਹਾਂ, ਬਲਦੇਵ ਸਿੰਘ ਜੀ।
ਹਾਂਜੀ।
ਤੇ ਉਹ ਆਪਣਾ ਇਸ ਉੱਪਰ ਕਰਵਾ- ਕਾਰਵਾਈ ਕਰਨਗੇ ਤਾਂ ਠੀਕ ਆ, ਨਹੀਂ ਤਾਂ ਫਿਰ ਨਿਹੰਗ ਜਥੇਬੰਦੀਆਂ ਨੂੰ ਆਪਣੇ ਤਰੀਕੇ ਨਾਲ ਕਾਰਵਾਈ ਕਰਨੀ ਪਏਗੀ।
ਜੀ ਠੀਕ ਹੈ।
ਫਿਰ ਵੀ ਤਾਂ ਸਰਕਾਰ ਬੈਠ ਕੇ ਗੱਲ ਕਰੇਗੀ, ਫਿਰ ਆਪਾਂ ਮੰਗਾਂ ਰੱਖਾਂਗੇ ਸਰਕਾਰ ਨਾਲ।
ਠੀਕ ਹੈ। ਤੁਸੀਂ ਦੋ ਤਿੰਨ ਦਿਨ ਪਹਿਲਾਂ ਵੀ ਫਿਲੋਰ ਚ ਆਏ ਸੀ, ਤੁਸੀਂ ਕਿਹਾ ਸੀ ਵੀ ਅਸੀਂ ਨਗਰ ਕੌਂਸਲ ਨੂੰ ਜਾ ਕੇ ਮਿਲਾਂਗੇ, ਜਿਨ੍ਹਾਂ ਨੇ ਇੱਥੇ ਇਹਨਾਂ ਨੇ ਰੇਹੜੀਆਂ ਲਵਾਈਆਂ ਹੈਗੀਆਂ, ਜਿਨ੍ਹਾਂ ਦਾ ਵੈਰੀਫਿਕੇਸ਼ਨ ਹੋਇਆ, ਉਹਨਾਂ ਨੂੰ ਮਿਲੇ ਤਾਂ ਸੀ ਜਾ ਕੇ?
ਸਭ ਕੁਛ। ਇਸ ਤੋਂ ਬਾਅਦ ਅਸੀਂ ਉਧਰ ਨੂੰ ਚਾਲਾ ਮਾਰ ਰਹੇ ਹਾਂ ਤੇ ਆਪਣਾ ਨਗਰ ਕੌਂਸਲ ਵਾਲਿਆਂ ਨੂੰ ਵੀ ਜਾ ਕੇ ਇੱਕ ਮੰਗ ਪੱਤਰ ਦਵਾਂਗੇ ਤੇ ਰੇੜੀਆਂ ਜਿਹੜੀਆਂ ਉਹ ਸਾਰੀਆਂ ਚੁਕਵਾਵਾਂਗੇ।
ਜੀ। ਓਕੇ।
ਰੇੜੀਆਂ ਲੱਗਣ ਨਾਲ ਸਾਨੂੰ ਕੋਈ ਦਿੱਕਤ ਨਹੀਂ, ਪਰ ਪੰਜਾਬੀ ਭਰਾਵਾਂ ਦੀਆਂ ਹੋਣ, ਜਿੱਦਾਂ ਕਿ ਬਾਹਰ ਅਸੂਲ ਆ ਪੰਜਾਬ ਤੋਂ ਬਾਹਰ ਜਾਂਦਿਆਂ ਨੂੰ।
ਓਕੇ, ਠੀਕ ਹੈ। ਸਰ, ਤੁਹਾਡੇ ਕੋਲ ਅੱਜ ਨਿਹੰਗ ਸਿੰਘ ਆਏ ਹੈਗੇ ਆ?
ਹਾਂਜੀ, ਗੁਰਬਾਜ ਸਿੰਘ ਜੀ ਦਾ ਸਾਡੇ ਕੋਲ ਆਇਆ ਹੈਗਾ ਤੇ ਇਹਨਾਂ ਦਾ ਅਸੀਂ ਇਹ ਐਸਡੀਐਮ ਸਾਹਿਬ ਦੇ ਆਪਣੇ ਉੱਚ ਅਧਿਕਾਰੀਆਂ ਸਾਹਮਣੇ ਅੱਜ ਹੀ ਇਹ ਰੱਖਾਂਗੇ ਤੇ ਇਹਨਾਂ ਨੂੰ ਹੁਣ ਨੰਬਰ ਲਾ ਕੇ ਆਪਾਂ ਦੇ ਦਾਂਗੇ।
ਜੀ। ਠੀਕ ਹੈ। ਕੀ ਸਰ ਮੰਗਾ ਕੀ ਤਰ੍ਹਾਂ ਦੇ ਹੈਗੇ ਆ?
ਇਹਨਾਂ ਤੋਂ ਉਹੀ ਹੈਗਾ, ਪ੍ਰਵਾਸੀ ਬੰਦਿਆਂ ਦੇ ਜਿੱਦਾਂ ਕਹਿੰਦੇ ਕਿ ਆਈਡੀ ਪ੍ਰੂਫ ਕੈਂਸਲ, ਇਸ ਰਿਗਾਰਡਿੰਗ ਆ। ਆਪਾਂ ਕਹਿੰਦਾ ਆਪਾਂ ਉੱਚ ਅਧਿਕਾਰੀਆਂ ਤੱਕ ਲੈ ਕੇ ਜਾਂਦੇ ਅੱਜ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।